ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ। 2024 ਲੋਕ ਸਭਾ ਚੋਣਾਂ ਦਾ ਮਾਹੌਲ ਹੈ। ਥੋੜ੍ਹੇ ਦਿਨ ਰਹਿ ਗਏ, ਹਰਿਆਣਾ ਦੇ ਵਿੱਚ ਚੋਣਾਂ ਹੋਣੀਆਂ 25 ਮਈ ਨੂੰ ਤੇ ਬੀਜੇਪੀ, ਕਾਂਗਰਸ, ਇਨੈਲੋ, ਜੇਜੇਪੀ ਤੇ ਹੋਰ ਪਾਰਟੀਆਂ ਵੱਲੋਂ ਲਗਾਤਾਰ ਹੈ ਜਿਹੜਾ ਆਪਣੇ ਉਮੀਦਵਾਰਾਂ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤੇ ਤੁਹਾਨੂੰ ਦੱਸ ਦਈਏ ਕਿ ਰੈਲੀਆਂ ਵੀ ਕੀਤੀਆਂ ਜਾ ਰਹੀਆਂ। ਰੈਲੀਆਂ ਦੇ ਵਿੱਚ ਵੱਡੇ ਵੱਡੇ ਲੀਡਰ ਸਟਾਰ ਪ੍ਰਚਾਰਕਾਂ ਦੇ ਤੌਰ ਤੇ ਪਹੁੰਚ ਕੇ ਲੋਕਾਂ ਨੂੰ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਲਈ ਅਪੀਲ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਵੱਲੋਂ ਇੱਕ ਰੈਲੀ ਦਾ ਪ੍ਰੋਗਰਾਮ ਕੀਤਾ ਗਿਆ ਸੀ ਸਰਸਾ ਜ਼ਿਲ੍ਹਾ ਦੇ ਕਾਲਿਆਂਵਾਲੀ ਹਲਕੇ 'ਚ, ਤੇ ਉਸ ਦੇ ਵਿੱਚ ਇਹ ਤਸਵੀਰ ਦੇਖ ਸਕਦੇ ਹੋ, ਜਿਹੜਾ ਤੁਸੀਂ ਬੋਲ ਰਹੇ ਹੈ, ਇਹ ਬੀਜੇਪੀ ਦੇ ਨੇਤਾ ਮਨਜਿੰਦਰ ਸਿੰਘ ਸਰਸਾ ਹੈ। ਤੇ ਲਾਜ਼ਮੀ ਹੈ ਵੀ ਇੱਕ ਦੂਜੀ ਪਾਰਟੀਆਂ ਨੂੰ ਭੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਦੀਆਂ ਕਮੀਆਂ ਗਿਣਾਈਆਂ ਜਾਂਦੀਆਂ, ਆਪਦੀ ਪਾਰਟੀ ਦੀਆਂ ਉਪਲਬਧੀਆਂ ਗਿਣਾਈਆਂ ਜਾਂਦੀਆਂ। ਪਰ ਅੱਜ ਇਹ ਦਿਖਾਉਂਦੇ ਆ ਤੁਹਾਨੂੰ ਵੀ ਕੁਝ ਲੀਡਰ ਝੂਠ ਵੀ ਕਿਸ ਹੱਦ ਤੱਕ ਮਾਰ ਦਿੰਦੇ ਆ ਲੋਕਾਂ ਨੂੰ। ਭੋਲੇ ਭਾਲੇ ਜਨਤਾ ਹੈਗੀ, ਕੋਈ ਸਵਾਲ ਜਵਾਬ ਕਰਦੇ ਨਹੀਂ ਤੇ ਤੱਥਾਂ ਨੂੰ ਤੋੜ ਮਰੋੜ ਕੇ ਵੀ ਕਿਵੇਂ ਪੇਸ਼ ਕਰ ਦਿੰਦੇ ਆ। ਤੇ ਇੰਨੀ ਕੁ ਨਹੀਂ ਹੈ, ਉਹ ਬੇਬੁਨਿਆਦ ਤੱਥਾਂ ਨੂੰ ਵੀ ਦਾਅਵੇ ਨਾਲ ਪੇਸ਼ ਕਰਦੇ ਆ ਵੀ ਜੇ ਕਿਸੇ ਨੂੰ ਸ਼ੱਕ ਹੈ ਤਾਂ ਤੁਸੀਂ ਇੱਥੇ ਸਾਨੂੰ ਖੰਡਨ ਕਰ ਸਕਦੇ ਹੋ ਇਸ ਦਾ, ਤੇ ਅਸੀਂ ਇਹ ਤੱਥਾਂ ਦੇ ਆਧਾਰ 'ਤੇ ਗੱਲ ਕਰਦੇ ਹਾਂ, ਅਸੀਂ ਸੱਚ ਬੋਲਦੇ ਹਾਂ। ਤੇ ਤੁਹਾਨੂੰ ਸੁਣਾਉਂਦੇ ਹਾਂ ਇੱਕ, ਪਹਿਲਾਂ ਤੁਸੀਂ ਵੀਡੀਓ ਸੁਣਿਓ ਤੇ ਫਿਰ ਉਹਦੇ ਬਾਅਦ ਤੁਹਾਨੂੰ ਦੱਸਾਂਗੇ ਵੀ ਇਹ ਕੀ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਮੀਆਂ ਗਲਤੀਆਂ ਲੱਗੀਆਂ ਤਾਂ, ਤੇ ਫਿਰ ਅਸੀਂ ਦੱਸਾਂਗੇ ਤੁਹਾਨੂੰ ਵੀ ਕੀ ਗਲਤ ਬੋਲਿਆ ਤੇ ਕੀ ਸਹੀ ਆ।
ਮੈਂ ਅੱਜ ਤੁਹਾਡੇ ਵਿੱਚ ਨਰਿੰਦਰ ਮੋਦੀ ਜੀ, ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ।
बात तो सही है।
ਔਰ ਮੈਂ ਇਸ ਵਾਸਤੇ ਉਹਨਾਂ ਦੇ ਵਾਸਤੇ ਹੱਥ ਮਜ਼ਬੂਤ ਕਰਨ ਨੂੰ ਤੁਹਾਡੇ ਵਿੱਚ ਆਇਆ ਹਾਂ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ, ਮੈਂ ਕੋਈ ਅੰਧ ਭਗਤ ਵਰਗੂ ਕੋਈ ਇਹ ਗੱਲਾਂ ਕਰਨ ਨੂੰ ਕਿ ਵੋਟਾਂ ਪਾਓ, ਵੋਟਾਂ ਪਾਓ, ਵੋਟਾਂ ਪਾਓ, ਮੈਂ ਉਹਨਾਂ ਚੋਂ ਨਹੀਂ। ਮੈਂ ਬਹੁਤ ਤੱਥ ਨਾਲ ਗੱਲ ਕਰਨ ਵਾਲਾ ਹਾਂ।
अच्छा।
ਮੈਂ ਸਮਝਦਾ ਕਿ ਮੇਰੀ ਜਨਰੇਸ਼ਨ, ਮੇਰੀ ਆਉਣ ਵਾਲੀ ਪੀੜ੍ਹੀ, ਮੇਰੀ ਕਮਿਊਨਿਟੀ ਅਗਰ ਤਾਕਤਵਰ ਨਹੀਂ ਹੋਊਗੀ, ਅਗਰ ਉਹਨੂੰ ਸਹੀ ਮੌਕੇ ਨਹੀਂ ਮਿਲਣਗੇ, ਉਹਨਾਂ ਦੇ ਨੁਕਸਾਨ, ਉਹਨਾਂ ਦੇ ਪਰਿਵਾਰਿਕ ਨੁਕਸਾਨ, ਉਹਨਾਂ ਦੇ ਆਰਥਿਕ ਨੁਕਸਾਨ, ਕਿਉਂਕਿ ਅਸੀਂ ਮਿਨੋਰਿਟੀ 'ਚ ਹਾਂ, ਸਾਨੂੰ ਹਰ ਕਦਮ ਫੂਕ ਫੂਕ ਕੇ ਚੱਲਣ ਦੀ ਲੋੜ ਆ।
बात तो सही है।
ਮੇਰੇ ਨੌਜਵਾਨੋ, ਮੇਰੇ ਵੱਡੇ ਬਜ਼ੁਰਗੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ। ਦੇਸ਼ ਦੇ ਅੰਦਰ 10 ਸਾਲ ਤੱਕ ਮੋਦੀ ਜੀ ਪ੍ਰਧਾਨ ਮੰਤਰੀ ਰਹੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਹੈ ਔਰ ਇਹ ਮੰਚ ਤੇ ਮੈਂ ਬੋਲ ਰਿਹਾ ਹਾਂ, ਕੋਈ ਵੀ ਬਜ਼ੁਰਗ ਨੌਜਵਾਨ ਆ ਕੇ ਇੱਧਰ ਇਹ ਗੱਲ ਦੱਸਣਾ ਚਾਹਵੇ, ਮੇਰੀ ਗੱਲ ਨੂੰ ਕਿਤੇ ਵੀ ਕੰਟਰਡਿਕਟ ਕਰਨਾ ਚਾਹਵੇ ਤੇ ਜ਼ਰੂਰ ਆ ਕੇ ਕਰੇਗਾ।
रुको जरा, सबर करो।
ਮੈਂ ਤੁਹਾਨੂੰ ਦੱਸ ਸਕਦਾ ਹਾਂ, 70 ਸਾਲਾਂ 'ਚ ਪ੍ਰਧਾਨ ਮੰਤਰੀਆਂ ਦੀ ਕੀ ਸਾਨੂੰ ਦੇਣ ਆ ਤੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਕੀ ਦੇਣ ਆ। ਦੇਸ਼ ਆਜ਼ਾਦ ਹੋਇਆ 1947 ਦੇ ਅੰਦਰ, ਪਹਿਲੇ ਪ੍ਰਧਾਨ ਮੰਤਰੀ ਬਣੇ ਪੰਡਿਤ ਜਵਾਹਰ ਲਾਲ ਨਹਿਰੂ।
बात तो सही है।
ਔਰ ਪੰਡਤ ਜਵਾਹਰ ਲਾਲ ਨਹਿਰੂ ਜੀ ਨੇ ਕੀ ਨੇਕ ਕੰਮ ਕੀਤਾ ਸਿੱਖਾਂ ਦੇ ਨਾਲ? 1965 ਦੀ ਜੰਗ ਦੇ ਅੰਦਰ ਜਿਹੜੇ ਸਾਡੇ ਗੁਰੂ ਧਾਮ ਪਹਿਲਾਂ ਉੱਥੇ ਛੱਡ ਆਏ ਸੀ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਜਿਹੜਾ ਮਾਤਰ 4 ਕਿਲੋਮੀਟਰ ਦੂਰ ਆ ਬਾਰਡਰ ਤੋਂ। ਖਾਲਸਾ ਜੀ, ਮਨ ਚ ਇੰਨੀ ਬੇਈਮਾਨੀ ਸੀ ਇਸ ਸਰਕਾਰ ਦੇ ਕਿ ਜਦੋਂ 1965 ਦੀ ਜੰਗ ਹੋ ਰਹੀ ਸੀ, ਜਨਰਲ ਗੁਰੂ ਹਰਬਖਸ਼ ਸਿੰਘ, ਜਿਹੜੇ ਕਿ ਉਸ ਵੇਲੇ ਉੱਥੋਂ ਦੇ ਜਰਨੈਲ ਸੀ, ਉਹਨਾਂ ਨੂੰ ਪੰਡਤ ਜਵਾਹਰ ਲਾਲ ਨਹਿਰੂ ਜੀ ਵੱਲੋਂ ਆਦੇਸ਼ ਦਿੱਤਾ ਜਾਂਦਾ ਹੈ ਕਿ ਤੁਸੀਂ ਅੰਮ੍ਰਿਤਸਰ ਨੂੰ ਛੱਡ ਕੇ ਬਿਆਸ ਨਦੀ ਦੇ ਪਰਲੇ ਪਾਸੇ ਆ ਜਾਓ।
ये झूठ है, झूठ है, झूठ है।
ਖੱਟੜ ਸਾਹਿਬ, ਤਵੱਜੋ ਦਿਓ ਜੇ, ਬਿਆਸ ਨਗਰੀ ਦੇ ਪਰਲੇ ਪਾਸੇ ਆ ਜਾਓ। ਕਿਉਂ? ਕਹਿੰਦੇ ਅੰਮ੍ਰਿਤਸਰ ਨੂੰ ਹੁਣ ਬਚਾਉਣਾ ਮੁਸ਼ਕਲ ਆ, ਤੁਸੀਂ ਬਿਆਸ ਨਦੀ ਨੂੰ ਬਚਾ ਲਓ।
झूठ बोलो, बार बार झूठ बोलो।
ਜਨਰਲ ਹਰਬਖਸ਼ ਸਿੰਘ ਇੱਕ ਸੱਚੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੂਤ ਸੀਗੇ। ਜਨਰਲ ਹਰਬਖਸ਼ ਸਿੰਘ ਨੇ ਪੰਡਤ ਜਵਾਹਰ ਲਾਲ ਨਹਿਰੂ ਨੂੰ ਕਿਹਾ, ਮੈਂ ਤੁਹਾਡਾ ਆਦੇਸ਼ ਮੰਨਣ ਨੂੰ ਤਿਆਰ ਨਹੀਂ, ਮੈਂ ਕਿਸੇ ਸੂਰਤ ਅੰਦਰ ਦਰਬਾਰ ਸਾਹਿਬ ਤੇ ਪਾਕਿਸਤਾਨ ਦੇ ਕਬਜ਼ੇ 'ਚ ਨਹੀਂ ਜਾਣ ਦੂੰਗਾ। ਜਨਰਲ ਹਰਬਖਸ਼ ਆਪਣੀ ਫੌਜ ਦੇ ਨਾਲ ਚੜ੍ਹਾਈ ਕਰਦੇ ਆ ਔਰ ਲਾਹੌਰ ਜਾ ਕੇ ਆਪਣਾ ਝੰਡਾ ਫਹਿਰਾ ਦਿੰਦੇ ਨੇ। ਇਹ ਪੰਡਤ ਜਵਾਹਰ ਲਾਲ ਨਹਿਰੂ ਸਾਡਾ ਦਰਬਾਰ ਸਾਹਿਬ ਵੀ ਪਾਕਿਸਤਾਨ ਦੇਣ ਦੇਣਾ ਚਾਹੁੰਦੇ ਸੀ।
ਸੁਣਿਆ ਤੁਸੀਂ ਦੋਸਤੋ, ਬੀਜੇਪੀ ਨੇਤਾ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਹੈ ਕਿ ਪੰਡਤ ਜਵਾਹਰ ਲਾਲ ਨਹਿਰੂ ਨੇ 1965 ਦੀ ਜੰਗ ਵੇਲੇ ਆਰਡਰ ਦਿੱਤੇ ਸੀਗੇ ਫੌਜ ਦੇ ਮੁਖੀ ਨੂੰ। ਤੇ ਤੁਹਾਨੂੰ ਦੱਸ ਦਈਏ ਕਿ ਲੜਾਈ ਹੈ ਜਿਹੜੀ 1965 'ਚ ਹੋਈ ਸੀ, 5 ਅਗਸਤ ਨੂੰ ਸ਼ੁਰੂ ਹੋਈ ਸੀ, 23 ਸਤੰਬਰ ਤੱਕ, ਤੇ ਜਦ ਕਿ ਜਵਾਹਰ ਲਾਲ ਨਹਿਰੂ ਦੀ ਮੌਤ ਹੈ ਉਹ 1964 'ਚ ਹੀ ਹੋ ਗਈ ਸੀ। ਕਰੀਬ ਇਹ ਜੰਗ ਲੱਗਣ ਤੋਂ ਕਰੀਬ ਇੱਕ ਸਾਲ ਪਹਿਲਾਂ 27 ਮਈ 1964 ਨੂੰ ਜਵਾਹਰ ਲਾਲ ਨਹਿਰੂ ਦੀ ਮੌਤ ਹੋ ਗਈ ਸੀ। ਤੇ ਪਰ ਉਸ ਟਾਈਮ ਲਾਲ ਬਹਾਦਰ ਸ਼ਾਸਤਰੀ, ਐਰੋ ਦੇਖ ਰਹੇ ਹੋ ਲਾਲ ਰੰਗ ਦਾ, ਇਹ ਵੀ ਲਿਖਿਆ ਹੈ, ਲਾਲ ਬਹਾਦਰ ਸ਼ਾਸਤਰੀ ਉਦੋਂ ਆਪਣੇ ਪ੍ਰਧਾਨ ਮੰਤਰੀ ਸੀ ਜਦੋਂ 1965 'ਚ ਪਾਕਿਸਤਾਨ ਨਾਲ ਜੰਗ ਹੋਈ ਹੈ। ਤੇ ਹੁਣ ਇਹ ਪਤਾ ਨਹੀਂ ਕਿੱਥੋਂ ਤੱਥ ਲੈ ਕੇ ਆਏ, ਨਾਲੇ ਕਹਿੰਦੇ ਤੱਥਾਂ ਦੇ ਆਧਾਰ 'ਤੇ ਗੱਲ ਕਰਦੇ ਆ। ਤੇ ਜਿਹੜੇ ਮੁਖੀ ਦੀ ਗੱਲ ਕਰ ਰਹੇ ਆ ਹਰਬਖਸ਼ ਸਿੰਘ, ਉਹਨਾਂ ਨੇ ਖੁਦ ਲਿਖਿਆ ਸੀ ਕਿ ਲਾਹੌਰ ਕੀ ਤਰਫ बढ़ने का ਜਿਹੜਾ ਆਰਡਰ ਸੀਗੇ ਉਹ ਲਾਲ ਬਹਾਦਰ ਸ਼ਾਸਤਰੀ ਨੇ ਦਿੱਤੇ ਸੀ। ਤੇ ਆ ਯੁੱਧ ਕੇ ਦੌਰਾਨ ਉਪਵਾਸ ਆ ਲਿਖਿਆ, ਤੁਸੀਂ ਇਹਦੇ ਦੂਜੀ ਲਾਈਨ 'ਚ ਪੜ੍ਹੋਗੇ ਕਿ अभी भी नेहरू की मौत से उबरने की कोशिश कर रहा था देश, ਕਿ ਜਦੋਂ ਜੰਗ ਹੋਈ ਹੈ ਉਦੋਂ ਨਹਿਰੂ ਦੀ ਮੌਤ ਤੋਂ ਉਭਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਲਾਲ ਬਹਾਦਰ ਸ਼ਾਸਤਰੀ ਨੇ ਆਪਣਾ ਦਿਮਾਗ ਘੁਮਾਇਆ ਅਤੇ ਉਹਨਾਂ ਨੇ ਇਹ ਆਰਡਰ ਦਿੱਤੇ ਸੀ ਵੀ ਲਾਹੌਰ ਤੱਕ ਜਿਹੜੀ ਫੌਜ ਭੇਜਣ ਦੇ ਆਰਡਰ ਦਿੱਤੇ ਸੀ। ਅਤੇ ਇੱਕ ਪਾਸੇ ਤਾਂ ਇਹ ਦਾਅਵਾ ਕਰਦੇ ਆ ਵੀ ਅਸੀਂ ਸੱਚ ਤੱਥਾਂ ਦੇ ਆਧਾਰ 'ਤੇ ਬੋਲਦੇ ਹਾਂ, ਅਤੇ ਦੂਜੇ ਪਾਸੇ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ ਆ ਤੱਥ। ਜਦੋਂ ਪੰਡਤ ਜਵਾਹਰ ਲਾਲ ਨਹਿਰੂ ਦੀ ਮੌਤ ਹੋ ਗਈ ਸੀ, ਜੰਗ ਉਦੋਂ ਇੱਕ ਸਾਲ ਤੋਂ ਵੀ ਬਾਅਦ, ਕਰੀਬ ਇੱਕ ਸਾਲ ਅਤੇ 3-4 ਮਹੀਨੇ ਬਾਅਦ ਤੱਕ ਹੋਈ ਹੈਗੀ, ਡੇਢ ਸਾਲ ਦੇ ਕਰੀਬ ਕਹਿ ਸਕਦੇ ਹਾਂ। ਅਤੇ ਇਹ ਕਹਿੰਦੇ ਆਰਡਰ ਦੇ ਤੇ ਪਤਾ ਨਹੀਂ ਕਿੱਥੋਂ ਆਰਡਰ ਦਿੱਤੇ ਅਤੇ ਕਿਹੜੀ ਕਿਤਾਬ 'ਚ ਪੜ੍ਹ ਕੇ ਆਏ ਆ ਇਹ। ਤੁਸੀਂ ਵੀ ਗੂਗਲ 'ਤੇ ਸਰਚ ਮਾਰ ਕੇ ਦੇਖਿਓ ਕਿ ਜਦੋਂ ਜੰਗ ਹੋਈ ਸੀ 1965 ਦੀ, ਉਦੋਂ ਪੰਡਤ ਜਵਾਹਰ ਲਾਲ ਨਹਿਰੂ ਦੀ ਮੌਤ ਹੋ ਚੁੱਕੀ ਸੀ। ਅਤੇ ਤੁਸੀਂ ਵੀ ਆਪਣੀ ਰਾਏ ਦਿਓ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ? ਆਪਣਾ ਕਮੈਂਟ ਜ਼ਰੂਰ ਦਿਓ, ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰ ਦਿਓ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦੇ ਬਟਨ ਪ੍ਰੈਸ ਜ਼ਰੂਰ ਕਰ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ।
ਮੰਚ ਤੇ ਮੈਂ ਬੋਲ ਰਿਹਾ ਹਾਂ, ਕੋਈ ਵੀ ਬਜ਼ੁਰਗ ਨੌਜਵਾਨ ਆ ਕੇ ਇੱਧਰ ਇਹ ਗੱਲ ਦੱਸਣਾ ਚਾਹਵੇ, ਮੇਰੀ ਗੱਲ ਨੂੰ ਕਿਤੇ ਵੀ ਕੰਟਰਡਿਕਟ ਕਰਨਾ ਚਾਹਵੇ ਤੇ ਜ਼ਰੂਰ ਆ ਕੇ ਕਰੇਗਾ। 1965 ਦੀ ਜੰਗ ਦੇ ਅੰਦਰ ਜਿਹੜੇ ਸਾਡੇ ਗੁਰੂ ਧਾਮ ਪਹਿਲਾਂ ਉੱਥੇ ਛੱਡ ਆਏ ਸੀ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਜਿਹੜਾ ਮਾਤਰ 4 ਕਿਲੋਮੀਟਰ ਦੂਰ ਆ ਬਾਰਡਰ ਤੋਂ। ਖਾਲਸਾ ਜੀ, ਮਨ ਚ ਇੰਨੀ ਬੇਈਮਾਨੀ ਸੀ ਇਸ ਸਰਕਾਰ ਦੇ ਕਿ ਜਦੋਂ 1965 ਦੀ ਜੰਗ ਹੋ ਰਹੀ ਸੀ, ਜਨਰਲ ਗੁਰੂ ਹਰਬਖਸ਼ ਸਿੰਘ, ਜਿਹੜੇ ਕਿ ਉਸ ਵੇਲੇ ਉੱਥੋਂ ਦੇ ਜਰਨੈਲ ਸੀ, ਉਹਨਾਂ ਨੂੰ ਪੰਡਿਤ ਜਵਾਹਰ ਲਾਲ ਜੀ ਵੱਲੋਂ ਆਦੇਸ਼ ਦਿੱਤਾ ਜਾਂਦਾ ਹੈ ਕਿ ਤੁਸੀਂ ਅੰਮ੍ਰਿਤਸਰ ਨੂੰ ਛੱਡ ਕੇ ਬਿਆਸ ਨਦੀ ਦੇ ਪਰਲੇ ਪਾਸੇ ਆ ਜਾਓ।